ਜਦੋਂ Shinda ਦਾ ਬੇਟਾ Maninder Shinda
ਗੀਤ ਸੰਗੀਤ ਜੀ।
ਸਿੰਗਿੰਗ 'ਚ ਪੈਰ ਧਰਿਆ ਉਹਨੇ, ਤਾਂ ਮੈਨੂੰ ਯਾਦ ਹੈ Shinda ਨੇ ਮੈਨੂੰ ਕਿਹਾ ਸੀ ਬਕਾਇਦਾ ਬਈ ਮਨੀ ਨੂੰ, ਉਹਦਾ ਘਰੇਲੂ ਨਾਮ ਮਨੀ ਆ, ਵੀ ਮਨੀ ਨੂੰ ਤੂੰ ਅਪਣਾ ਲਾ, ਜਿਵੇਂ ਇੱਧਰ ਬਿੰਦ ਰੱਖੀਏ ਹੁਣੀ ਅਪਣਾਏ ਆ ਨਾ, ਤੂੰ ਇਹਨੂੰ ਆਪਦੇ ਹਿਸਾਬ ਨਾਲ। ਅਤੇ ਉਹ ਅਸੀਂ ਸਕੀਮ ਜਿਹੀ ਬਣਾ ਲਈ ਸੀ, ਪਰ ਉਹ ਭੂਗੋਲਿਕ ਦੂਰੀ ਸਮਝ ਲਓ, ਮੈਂ ਚੰਡੀਗੜ੍ਹ ਰਹਿ ਰਿਹਾ ਸੀ, ਉਹ ਲੁਧਿਆਣੇ ਰਹਿ ਰਿਹਾ ਸੀ। ਮਨਿੰਦਰ ਆਪਣੇ ਆਪ 'ਚ ਕੈਨੇਡਾ ਦੇ ਵਿੱਚ ਵੀ ਰਹਿੰਦਾ ਸੀ, ਆ ਜਾਂਦਾ ਸੀ। ਉਹ ਕਰਦਿਆਂ ਕਰਦੇ ਸਾਡਾ ਤਾਲਮੇਲ ਲਿਆ। ਫਿਰ ਇੱਕ ਵਾਰ ਇਹਨੇ ਇਹ ਕਿਹਾ, ਚੱਲ ਮਨਿੰਦਰ ਦੀ ਤਾਂ ਮੈਂ ਹੁਣ ਰਿਕਾਰਡਿੰਗ ਕਰ ਲਈ, ਤੂੰ ਸ਼ਿਵ ਨੂੰ, ਉਦੋਂ ਛੋਟੇ ਨੂੰ, ਉਹਦੇ ਵੱਲ ਧਿਆਨ ਕਰ। ਫਿਰ ਆਖਰੀ ਵੇਲੇ 'ਚ ਜਿਹੜਾ ਸੀਗਾ ਉਹ ਕਹਿੰਦਾ ਯਾਰ ਇੱਕ ਵਾਰ ਆਪਾਂ ਫੇਰ ਇਕੱਠੇ ਹੋ ਗਏ, ਤੇਰਾ ਮੈਟਰ ਹੋਵੇ ਅਤੇ ਮੇਰੀ ਆਵਾਜ਼ ਹੋਵੇ। ਸਟੂਡੀਓ ਵੀ ਉਹਨੇ ਘਰੇ ਬਣਾ ਲਿਆ ਸੀ ਵੀ ਆਪਾਂ ਉਸ ਸਟੂਡੀਓ ਦੇ ਵਿੱਚ ਹੀ ਐਂਡ ਮੌਕੇ ਉਹਦੀਆਂ ਬੜੀਆਂ ਰੀਝਾਂ, ਹਾਂ ਘਰੇ ਸਟੂਡੀਓ ਬਣਾ ਲਿਆ ਸੀਗਾ।
ਅੱਛਾ, ਐਂਡ ਐਂਡ ਮੌਕੇ। ਅੱਛਾ, ਘਰੇ ਸਟੂਡੀਓ ਬਣਾ ਲਿਆ। ਰੀਝਾਂ ਕੀ ਕਰੇ ਉਹਨਾਂ ਦੀ ਰੀਝਾਂ ਬਹੁਤ ਸਨ।
ਉਹ ਕਹਿੰਦਾ ਸੀ ਆਪਾਂ ਰੀਝਾਂ ਕਰੀਏ ਬਈ ਵੀ ਉਹਦੇ 'ਚ ਕੋਈ ਰਲਿਆ ਮਿਲਿਆ ਮੈਟਰ ਨਹੀਂ, ਅੱਠੇ ਦੇ ਅੱਠੇ ਜਾਂ ਦਸ ਦੇ ਦਸ ਤੇਰੇ ਗੀਤ ਹੋਣ, ਮੈਂ ਗਾਵਾਂ, ਮੈਂ ਆਪਦੇ ਹਿਸਾਬ ਨਾਲ ਮਿਊਜ਼ਿਕ ਦੇਊਂਗਾ।